ਕਿਸਾਨ ਮਹਾਂਪੰਚਾਇਤ ਦੌਰਾਨ ਬਰਨਾਲਾ ਮੋਗਾ ਰੋਡ ਉੱਤੇ ਬੱਸ ਦੀ ਲਪੇਟ ਦੇ ਵਿੱਚ ਆਉਣ ਨਾਲ ਕਈ ਸਵਾਰੀਆਂ ਜ਼ਖਮੀ ਹੋਈਆਂ, ਜਿਸ ਨੂੰ ਲੈ ਕੇ ਬੋਲੇ ਕਿਸਾਨ ਆਗੂ ਸਰਵਣ ਸਿੰਘ ਪੰਧੇਰ।
ਵੱਡੇ ਪੱਧਰ ਤੇ ਧੁੰਦ ਪੈ ਰਹੀ ਹੈਗੀ ਆ ਔਰ ਕੱਲ ਜਿਹੜੇ ਜਿਹੜੇ ਮਹਾ ਪੰਚਾਇਤ ਹੋਈ ਆ, ਉਹਦੇ ਵਿੱਚ ਇੱਕ ਬਰਨਾਲਾ ਮੋਗਾ ਸੜਕ ਦੇ ਉੱਤੇ ਇੱਕ ਬੱਸ ਸਾਡੀ ਵੱਜੀ ਹੈਗੀ ਆ। ਉਹ ਚ ਬਹੁਤ ਸਾਰੇ ਕਿਸਾਨਾਂ ਦੇ ਚੂਲੇ, ਉਹ ਸੱਟਾਂ ਲੱਗੀਆਂ ਉਹਨਾਂ ਨੂੰ। ਤਿੰਨ ਮਾਤਾਵਾਂ ਭੈਣਾਂ ਜਿਹੜੀਆਂ ਕਿਸਾਨਾਂ ਦੀ ਰੈਲੀ ਵਿੱਚ ਜਾ ਰਹੀਆਂ ਸੀ, ਉਹ ਸ਼ਹੀਦ ਹੋ ਗਈਆਂ ਵਾ। ਇੱਕ ਸ਼ੰਭੂ ਬਾਰਡਰ ਤੇ ਸਾਡੇ ਕਿਸਾਨ ਤੁਰੇ ਜਾ ਰਹੇ ਸੀ ਸ਼ੰਭੂ ਬਾਰਡਰ ਨੂੰ, ਪਿੱਛੋਂ ਕੋਈ ਗੱਡੀ ਮਾਰ ਕੇ ਚਲਾ ਗਿਆ। ਤੋਂ ਆਪਣੇ ਕਿਸਾਨ ਦਾ ਨਾਂ ਸੁਖਮੰਦਰ ਸਿੰਘ ਆ, ਜਿਹੜਾ ਚੁਰੰਜਾ ਸਾਲ ਦਾ ਵਾ, ਉਹ ਫਰੀਦਕੋਟ ਜ਼ਿਲ੍ਹੇ ਦਾ ਰਹਿਣ ਵਾਲਾ ਸੀ, ਜਿਹੜਾ ਸ਼ਹੀਦ ਹੋ ਗਿਆ ਵਾ। ਉਹਦੇ ਹੁਣ ਪੋਸਟਮਾਰਟਮ ਕਰਾ ਰਹੇ ਰਾਜਪੁਰਾ ਉਹਨਾਂ ਦਾ ਪਾਰਥਿਕ ਸਰੀਰ ਆ। ਉਸ ਤੋਂ ਬਾਅਦ ਉਹਦੀ ਜਿਹੜਾ ਪਾਰਥਿਕ ਸਰੀਰ ਆ, ਉਹਦੇ ਜੱਦੀ ਪਿੰਡ ਜਾ ਕੇ ਉੱਥੇ ਸੰਸਕਾਰ ਹੋਊਗਾ। ਉਹਦਾ ਜੱਦੀ ਪਿੰਡ ਹੈਗਾ ਕਰਮ ਪੱਟੀ, ਜ਼ਿਲ੍ਹਾ ਜਿਹੜਾ ਫਰੀਦਕੋਟ ਹੈਗਾ। ਤੋ ਸਾਡੀ ਸਰਕਾਰ ਕੋਲੇ ਮੰਗ ਆ ਵੀ ਸਾਰਿਆਂ ਨੂੰ ਬਣਦਾ ਯੋਗ ਮੁਆਵਜ਼ਾ ਦਿੱਤਾ ਜਾਵੇ, ਜਿੰਨੇ ਵੀ ਜ਼ਖਮੀ ਹੋਏ ਆ ਸਾਰਿਆਂ ਦਾ ਸਰਕਾਰੀ ਇਲਾਜ ਹੋਵੇ ਔਰ ਅਸੀਂ ਉਹਨਾਂ ਦੇ ਪਰਿਵਾਰਾਂ ਨਾਲ ਜਿੰਨੇ ਵੀ ਸ਼ਹੀਦ ਹੋਏ ਆ ਜਾਂ ਜ਼ਖਮੀ ਹੋਏ ਆ ਦੁੱਖ ਸਾਂਝਾ ਕਰਦੇ ਆ ਔਰ ਇਹ ਲਹਿਰ ਵਾਸਤੇ ਕੁਰਬਾਨੀਆਂ ਦੇਣੀਆਂ ਪੈਂਦੀਆਂ। ਔਰ ਪੰਜਾਬ ਸਰਕਾਰ ਨੂੰ ਇਹ ਸੁਜੈਸਟ ਕਰਦੇ ਆ ਵੀ ਤੁਹਾਡਾ ਸੜਕ ਸੁਰੱਖਿਆ ਦਸਤਾ ਸੀਗਾ ਢਿੱਲਾ ਪਿਆ, ਉਹਨੂੰ ਤੇਜ਼ ਕਰੋ। ਬਹੁਤ ਹਾਦਸੇ ਹੋ ਰਹੇ ਆ, ਜਿੱਥੇ ਵੀ ਆਮ ਜਨਤਾ ਜਾ ਰਹੀ ਆ ਆਪਣੀ ਸਪੀਡ ਦਾ ਕੰਟਰੋਲ ਰੱਖੋ। ਔਰ ਅਸੀਂ ਕਹਿੰਦੇ ਜਿਹੜੇ ਰਿਫਲੈਕਟਰ ਨੇ ਤੁਹਾਡੇ ਸੜਕਾਂ ਤੇ ਉਹ ਵੀ ਮੱਧਮ ਪਏ ਆ, ਉਹਨਾਂ ਨੂੰ ਹੋਰ ਤੇਜ਼ ਕੀਤਾ ਜਾਵੇ ਤਾਂ ਜੋ ਲੋਕ ਹਾਦਸਿਆਂ ਤੋਂ ਬਚ ਸਕਣ। ਕੱਲ ਜਿਨ੍ਹਾਂ ਨੇ ਵੀ ਗੁਰਪੁਰਬ ਨੂੰ ਆਉਣਾ, ਗੱਡੀ ਸਹਿਜ ਨਾਲ ਚਲਾ ਕੇ, ਕਿਉਂਕਿ ਬਹੁਤ ਜ਼ਿਆਦਾ ਧੁੰਦ ਪੈ ਰਹੀ ਹੈ, ਸਰਦੀਆਂ ਦਾ ਸਮਾਂ ਵਾ, ਬਚਾਇਆ ਜਾ ਸਕੇ। ਧੰਨਵਾਦ।
ਕਿਸਾਨ ਮਹਾਂਪੰਚਾਇਤ ਦੌਰਾਨ ਬਰਨਾਲਾ ਮੋਗਾ ਰੋਡ ਉੱਤੇ ਬੱਸ ਦੀ ਲਪੇਟ ਦੇ ਵਿੱਚ ਆਉਣ ਨਾਲ ਕਈ ਸਵਾਰੀਆਂ ਜ਼ਖਮੀ ਹੋਈਆਂ, ਜਿਸ ਨੂੰ ਲੈ ਕੇ ਬੋਲੇ ਕਿਸਾਨ ਆਗੂ ਸਰਵਣ ਸਿੰਘ ਪੰਧੇਰ।
ਵੱਡੇ ਪੱਧਰ ਤੇ ਧੁੰਦ ਪੈ ਰਹੀ ਹੈਗੀ ਆ ਔਰ ਕੱਲ ਜਿਹੜੇ ਜਿਹੜੇ ਮਹਾ ਪੰਚਾਇਤ ਹੋਈ ਆ, ਉਹਦੇ ਵਿੱਚ ਇੱਕ ਬਰਨਾਲਾ ਮੋਗਾ ਸੜਕ ਦੇ ਉੱਤੇ ਇੱਕ ਬੱਸ ਸਾਡੀ ਵੱਜੀ ਹੈਗੀ ਆ। ਉਹ ਚ ਬਹੁਤ ਸਾਰੇ ਕਿਸਾਨਾਂ ਦੇ ਚੂਲੇ, ਉਹ ਸੱਟਾਂ ਲੱਗੀਆਂ ਉਹਨਾਂ ਨੂੰ। ਤਿੰਨ ਮਾਤਾਵਾਂ ਭੈਣਾਂ ਜਿਹੜੀਆਂ ਕਿਸਾਨਾਂ ਦੀ ਰੈਲੀ ਵਿੱਚ ਜਾ ਰਹੀਆਂ ਸੀ, ਉਹ ਸ਼ਹੀਦ ਹੋ ਗਈਆਂ ਵਾ। ਇੱਕ ਸ਼ੰਭੂ ਬਾਰਡਰ ਤੇ ਸਾਡੇ ਕਿਸਾਨ ਤੁਰੇ ਜਾ ਰਹੇ ਸੀ ਸ਼ੰਭੂ ਬਾਰਡਰ ਨੂੰ, ਪਿੱਛੋਂ ਕੋਈ ਗੱਡੀ ਮਾਰ ਕੇ ਚਲਾ ਗਿਆ। ਤੋਂ ਆਪਣੇ ਕਿਸਾਨ ਦਾ ਨਾਂ ਸੁਖਮੰਦਰ ਸਿੰਘ ਆ, ਜਿਹੜਾ ਚੁਰੰਜਾ ਸਾਲ ਦਾ ਵਾ, ਉਹ ਫਰੀਦਕੋਟ ਜ਼ਿਲ੍ਹੇ ਦਾ ਰਹਿਣ ਵਾਲਾ ਸੀ, ਜਿਹੜਾ ਸ਼ਹੀਦ ਹੋ ਗਿਆ ਵਾ। ਉਹਦੇ ਹੁਣ ਪੋਸਟਮਾਰਟਮ ਕਰਾ ਰਹੇ ਰਾਜਪੁਰਾ ਉਹਨਾਂ ਦਾ ਪਾਰਥਿਕ ਸਰੀਰ ਆ। ਉਸ ਤੋਂ ਬਾਅਦ ਉਹਦੀ ਜਿਹੜਾ ਪਾਰਥਿਕ ਸਰੀਰ ਆ, ਉਹਦੇ ਜੱਦੀ ਪਿੰਡ ਜਾ ਕੇ ਉੱਥੇ ਸੰਸਕਾਰ ਹੋਊਗਾ। ਉਹਦਾ ਜੱਦੀ ਪਿੰਡ ਹੈਗਾ ਕਰਮ ਪੱਟੀ, ਜ਼ਿਲ੍ਹਾ ਜਿਹੜਾ ਫਰੀਦਕੋਟ ਹੈਗਾ। ਤੋ ਸਾਡੀ ਸਰਕਾਰ ਕੋਲੇ ਮੰਗ ਹੈ ਵੀ ਸਾਰਿਆਂ ਨੂੰ ਬਣਦਾ ਯੋਗ ਮੁਆਵਜ਼ਾ ਦਿੱਤਾ ਜਾਵੇ, ਜਿੰਨੇ ਵੀ ਜ਼ਖਮੀ ਹੋਏ ਆ ਸਾਰਿਆਂ ਦਾ ਸਰਕਾਰੀ ਇਲਾਜ ਹੋਵੇ, ਔਰ ਅਸੀਂ ਉਹਨਾਂ ਦੇ ਪਰਿਵਾਰਾਂ ਨਾਲ ਜਿੰਨੇ ਵੀ ਸ਼ਹੀਦ ਹੋਏ ਆ ਜਾਂ ਜ਼ਖਮੀ ਹੋਏ ਆ ਦੁੱਖ ਸਾਂਝਾ ਕਰਦੇ ਆ। ਔਰ ਇਹ ਲਹਿਰ ਵਾਸਤੇ ਕੁਰਬਾਨੀਆਂ ਦੇਣੀਆਂ ਪੈਂਦੀਆਂ। ਔਰ ਪੰਜਾਬ ਸਰਕਾਰ ਨੂੰ ਇਹ ਸੁਜੈਸਟ ਕਰਦੇ ਆ ਵੀ ਤੁਹਾਡਾ ਸੜਕ ਸੁਰੱਖਿਆ ਦਸਤਾ ਸੀਗਾ ਢਿੱਲਾ ਪਿਆ, ਉਹਨੂੰ ਤੇਜ਼ ਕਰੋ। ਬਹੁਤ ਹਾਦਸੇ ਹੋ ਰਹੇ ਆ, ਜਿੱਥੇ ਵੀ ਆਮ ਜਨਤਾ ਜਾ ਰਹੀ ਆ ਆਪਣੀ ਸਪੀਡ ਦਾ ਕੰਟਰੋਲ ਰੱਖੋ। ਔਰ ਅਸੀਂ ਕਹਿੰਦੇ ਜਿਹੜੇ ਰਿਫਲੈਕਟਰ ਨੇ ਤੁਹਾਡੇ ਸੜਕਾਂ ਤੇ ਉਹ ਵੀ ਮੱਧਮ ਪਏ ਆ, ਉਹਨਾਂ ਨੂੰ ਹੋਰ ਤੇਜ਼ ਕੀਤਾ ਜਾਵੇ ਤਾਂ ਜੋ ਲੋਕ ਹਾਦਸਿਆਂ ਤੋਂ ਬਚ ਸਕਣ। ਕੱਲ ਜਿਨ੍ਹਾਂ ਨੇ ਵੀ ਗੁਰਪੁਰਬ ਨੂੰ ਆਉਣਾ, ਗੱਡੀ ਸਹਿਜ ਨਾਲ ਚਲਾ ਕੇ, ਕਿਉਂਕਿ ਬਹੁਤ ਜ਼ਿਆਦਾ ਧੁੰਦ ਪੈ ਰਹੀ ਹੈ, ਸਰਦੀਆਂ ਦਾ ਸਮਾਂ ਵਾ, ਬਚਾਇਆ ਜਾ ਸਕੇ। ਧੰਨਵਾਦ।
ਕਿਸਾਨ ਮਹਾਂਪੰਚਾਇਤ ਦੌਰਾਨ ਬਰਨਾਲਾ ਮੋਗਾ ਰੋਡ ਉੱਤੇ ਬੱਸ ਦੀ ਲਪੇਟ ਦੇ ਵਿੱਚ ਆਉਣ ਨਾਲ ਕਈ ਸਵਾਰੀਆਂ ਜ਼ਖਮੀ ਹੋਈਆਂ, ਜਿਸ ਨੂੰ ਲੈ ਕੇ ਬੋਲੇ ਕਿਸਾਨ ਆਗੂ ਸਰਵਣ ਸਿੰਘ ਪੰਧੇਰ।
ਵੱਡੇ ਪੱਧਰ ਤੇ ਧੁੰਦ ਪੈ ਰਹੀ ਹੈਗੀ ਆ। ਔਰ ਕੱਲ ਜਿਹੜੇ ਜਿਹੜੇ ਮਹਾ ਪੰਚਾਇਤ ਹੋਈ ਆ, ਉਹਦੇ ਵਿੱਚ ਇੱਕ ਬਰਨਾਲਾ ਮੋਗਾ ਸੜਕ ਦੇ ਉੱਤੇ ਇੱਕ ਬੱਸ ਸਾਡੀ ਵੱਜੀ ਹੈਗੀ ਆ। ਉਹ ਚ ਬਹੁਤ ਸਾਰੇ ਕਿਸਾਨਾਂ ਦੇ ਚੂਲੇ ਉਹ ਸੱਟਾਂ ਲੱਗੀਆਂ ਉਹਨਾਂ ਨੂੰ। ਤਿੰਨ ਮਾਤਾਵਾਂ ਭੈਣਾਂ ਜਿਹੜੀਆਂ ਕਿਸਾਨਾਂ ਦੀ ਰੈਲੀ ਵਿੱਚ ਜਾ ਰਹੀਆਂ ਸੀ, ਉਹ ਸ਼ਹੀਦ ਹੋ ਗਈਆਂ ਵਾ। ਇੱਕ ਸ਼ੰਭੂ ਬਾਰਡਰ ਤੇ ਸਾਡੇ ਕਿਸਾਨ ਤੁਰੇ ਜਾ ਰਹੇ ਸੀ ਸ਼ੰਭੂ ਬਾਰਡਰ ਨੂੰ, ਪਿੱਛੋਂ ਕੋਈ ਗੱਡੀ ਮਾਰ ਕੇ ਚਲਾ ਗਿਆ। ਤੋਂ ਆਪਣੇ ਕਿਸਾਨ ਦਾ ਨਾਂ ਸੁਖਮੰਦਰ ਸਿੰਘ ਆ, ਜਿਹੜਾ ਚੁਰੰਜਾ ਸਾਲ ਦਾ ਵਾ, ਉਹ ਫਰੀਦਕੋਟ ਜ਼ਿਲ੍ਹੇ ਦਾ ਰਹਿਣ ਵਾਲਾ ਸੀ, ਜਿਹੜਾ ਸ਼ਹੀਦ ਹੋ ਗਿਆ ਵਾ। ਉਹਦੇ ਹੁਣ ਪੋਸਟਮਾਰਟਮ ਕਰਾ ਰਹੇ ਰਾਜਪੁਰਾ ਉਹਨਾਂ ਦਾ ਪਾਰਥਿਕ ਸਰੀਰ ਆ। ਉਸ ਤੋਂ ਬਾਅਦ ਉਹਦੀ ਜਿਹੜਾ ਪਾਰਥਿਕ ਸਰੀਰ ਆ, ਉਹਦੇ ਜੱਦੀ ਪਿੰਡ ਜਾ ਕੇ ਉੱਥੇ ਸੰਸਕਾਰ ਹੋਊਗਾ। ਉਹਦਾ ਜੱਦੀ ਪਿੰਡ ਹੈਗਾ ਕਰਮ ਪੱਟੀ, ਜ਼ਿਲ੍ਹਾ ਜਿਹੜਾ ਫਰੀਦਕੋਟ ਹੈਗਾ। ਤੋ ਸਾਡੀ ਸਰਕਾਰ ਕੋਲੇ ਮੰਗ ਹੈ ਵੀ ਸਾਰਿਆਂ ਨੂੰ ਬਣਦਾ ਯੋਗ ਮੁਆਵਜ਼ਾ ਦਿੱਤਾ ਜਾਵੇ, ਜਿੰਨੇ ਵੀ ਜ਼ਖਮੀ ਹੋਏ ਆ ਸਾਰਿਆਂ ਦਾ ਸਰਕਾਰੀ ਇਲਾਜ ਹੋਵੇ। ਔਰ ਅਸੀਂ ਉਹਨਾਂ ਦੇ ਪਰਿਵਾਰਾਂ ਨਾਲ ਜਿੰਨੇ ਵੀ ਸ਼ਹੀਦ ਹੋਏ ਆ ਜਾਂ ਜ਼ਖਮੀ ਹੋਏ ਆ ਦੁੱਖ ਸਾਂਝਾ ਕਰਦੇ ਆ। ਔਰ ਇਹ ਲਹਿਰ ਵਾਸਤੇ ਕੁਰਬਾਨੀਆਂ ਦੇਣੀਆਂ ਪੈਂਦੀਆਂ। ਔਰ ਪੰਜਾਬ ਸਰਕਾਰ ਨੂੰ ਇਹ ਸੁਜੈਸਟ ਕਰਦੇ ਆ ਵੀ ਤੁਹਾਡਾ ਸੜਕ ਸੁਰੱਖਿਆ ਦਸਤਾ ਸੀਗਾ ਢਿੱਲਾ ਪਿਆ, ਉਹਨੂੰ ਤੇਜ਼ ਕਰੋ।
ਬਹੁਤ ਹਾਦਸੇ ਹੋ ਰਹੇ ਆ। ਜਿੱਥੇ ਵੀ ਆਮ ਜਨਤਾ ਜਾ ਰਹੀ ਆ, ਆਪਣੀ ਸਪੀਡ ਦਾ ਕੰਟਰੋਲ ਰੱਖੋ। ਔਰ ਅਸੀਂ ਕਹਿੰਦੇ ਜਿਹੜੇ ਰਿਫਲੈਕਟਰ ਨੇ ਤੁਹਾਡੇ ਸੜਕਾਂ ਤੇ, ਉਹ ਵੀ ਮੱਧਮ ਪਏ ਆ, ਉਹਨਾਂ ਨੂੰ ਹੋਰ ਤੇਜ਼ ਕੀਤਾ ਜਾਵੇ ਤਾਂ ਜੋ ਲੋਕ ਹਾਦਸਿਆਂ ਤੋਂ ਬਚ ਸਕਣ। ਕੱਲ ਜਿਨ੍ਹਾਂ ਨੇ ਵੀ ਗੁਰਪੁਰਬ ਨੂੰ ਆਉਣਾ, ਗੱਡੀ ਸਹਿਜ ਨਾਲ ਚਲਾ ਕੇ, ਕਿਉਂਕਿ ਬਹੁਤ ਜ਼ਿਆਦਾ ਧੁੰਦ ਪੈ ਰਹੀ ਹੈ, ਸਰਦੀਆਂ ਦਾ ਸਮਾਂ ਵਾ, ਬਚਾਇਆ ਜਾ ਸਕੇ। ਧੰਨਵਾਦ।